ਤੁਸੀਂ ਦੇਖ ਰਹੇ ਹੋ Nawan Zamana T V ਤੇ ਮੈਂ ਹਾਂ ਜਗਦੀਸ਼ ਰਾਏ। ਦੋਸਤੋ, ਅਸੀਂ ਮਾਛੀਵਾੜਾ ਸਾਹਿਬ ਨੇੜੇ ਗਣੀ ਖਾਂ ਨਵੀਂ ਖਾਂ ਗੇਟ ਅਹ ਮਾਂਗਟ ਅਹ ਟੈਕਸੀ ਸਟੈਂਡ ਦੇ ਵਿੱਚ ਆਏ ਹਾਂ। ਇੱਥੇ ਜਿਹੜੇ ਅਹ ਡਰਾਈਵਰ ਨੇ, ਜਿਹੜੇ ਕਿ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ ਅਹ ਗੇੜੇ ਲਾਉਂਦੇ ਨੇ ਆਪਣੀ ਸਵਾਰੀ ਨਾਲ, ਨਿੱਤ ਨਵੀਂ ਇਹਨਾਂ ਨੂੰ ਜਾਣਕਾਰੀ ਹੁੰਦੀ ਆ ਕਿ ਅਹ ਸਰਕਾਰ ਪ੍ਰਤੀ ਕਿਹੜੀ ਸਰਕਾਰ ਆ ਰਹੀ ਹੈ ਜਾਂ ਕਿਹੜੀ ਜਾ ਰਹੀ ਹੈ। ਆਪਾਂ ਇੱਥੇ ਦੇ ਜਿਹੜੇ ਡਰਾਈਵਰ ਭਾਈਚਾਰ ਬੈਠੇ ਨੇ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਵੀ ਇਹਨਾਂ ਦੀ ਜਿਹੜੀ ਸੋਚ ਆ ਜਾਂ ਇਹਨਾਂ ਨੇ ਕੀ ਅਹ, ਸੁਣਿਆ, ਉਹਦੇ ਬਾਰੇ ਇਹਨਾਂ ਕੋਲ ਜਾਣਕਾਰੀ। ਹਾਂਜੀ ਬਾਈ ਜੀ, ਕੀ ਨਾਮ?
ਹਰਬੰਸ ਸਿੰਘ ਜੀ।
ਹਰਬੰਸ ਸਿੰਘ ਜੀ। ਹਰਬੰਸ ਸਿੰਘ ਜੀ, ਤੁਸੀਂ ਅਹ, ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਜਾਂਦੇ ਆਉਂਦੇ ਰਹਿੰਦੇ ਹੋ, ਕਦੀ ਦੂਰ ਨੇੜੇ, ਤੇ ਅਹ, ਤੁਸੀਂ ਜਿਹੜੇ ਇਲੈਕਸ਼ਨਾਂ ਸੰਬੰਧੀ ਕੋਈ ਕਹਿਣਾ ਚਾਹੁੰਦੇ ਹੋ ਵੀ ਕੌਣ ਜਿੱਤ ਸਕਦਾ ਜੀ?
ਦੇਖੋ, ਹਜੇ ਤਾਂ ਕੁਛ ਨਹੀਂ ਕਹਿ ਸਕਦੇ, ਭਾਜਪਾ ਤਾਂ ਆਉਂਦੀ ਨਹੀਂ ਪੰਜਾਬ ਦੇ ਵਿੱਚ, ਔਰ ਬਸ ਆਮ ਤੇ ਕਾਂਗਰਸ ਦਾ ਹੈਗਾ ਉਮੀਦ। ਹਾਂਜੀ।
ਤੇ ਉੱਪਰ ਤੁਸੀਂ ਜਿਹੜਾ ਪ੍ਰਧਾਨ ਮੰਤਰੀ ਆ ਅਹ, ਰਾਹੁਲ ਨੂੰ ਦੇਖਣਾ ਚਾਹੁੰਦੇ ਹੋ ਕਿ ਮੋਦੀ ਨੂੰ ਦੇਖਣਾ?
ਮੈਂ ਤਾਂ ਰਾਹੁਲ ਨੂੰ ਦੇਖਣਾ ਚਾਹੁੰਦੇ ਹਾਂ। ਹਾਂਜੀ ਹਾਂ।
ਅਹ, ਜਿਹੜਾ ਹੁਣ ਇਸ ਵੇਲੇ ਜੇ ਪੰਜਾਬ ਦੀ ਗੱਲ ਕਰੀਏ, ਇੱਥੇ ਜਿਹੜੀ ਹੈਗੀ ਟੱਕਰ ਕਿਹੜੀ ਕਿਹੜੀ ਪਾਰਟੀ ਦੀ ਹੋ ਸਕਦੀ ਹੈ?
ਆਮ ਆਦਮੀ ਤੇ ਕਾਂਗਰਸ ਦੀ ਹੈ ਟੱਕਰ ਇੱਥੇ। ਹਾਂਜੀ ਹਾਂ।
ਇਹ ਇਹਨਾਂ ਚੋਂ ਤੁਸੀਂ ਕਿੰਨੀਆਂ ਸੀਟਾਂ ਅਹ, ਆਪ ਨੂੰ ਦਿੰਦੇ ਹੋ ਤੇ ਕਿੰਨੀਆਂ ਕਾਂਗਰਸ ਨੂੰ ਦਿੰਦੇ ਹੋ?
ਦੇਖੋ, ਇਹ ਤਾਂ ਕੁਛ ਨਹੀਂ ਕਹਿ ਸਕਦੇ। ਹਾਂਜੀ।
ਸਾਡੇ ਨਾਲ ਹੋਰ ਅਹ, ਭਾਈਚਾਰ ਵੀ ਬੈਠੇ ਨੇ, ਜਿਹੜੇ ਡਰਾਈਵਰ ਭਾਈਚਾਰਾ, ਆਪਾਂ ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਮ?
ਉਹ ਦੱਸ ਤੂੰ ਬੋਲ।
ਚਲੋ ਤੁਸੀਂ ਗੱਲ ਕਰ ਲਓ,
ਮੈਂ ਬੋਲੇ
ਜਵਾਬ ਹੀ ਦੇਣਾ।
ਮੇਰਾ ਨਾਮ ਅਜਮੇਰ ਸਿੰਘ ਹੈ ਜੀ।
ਅਜਮੇਰ ਸਿੰਘ ਜੀ, ਤੁਸੀਂ ਅਹ, ਟੈਕਸੀ ਚਲਾਉਂਦੇ ਹੋ, ਸਵਾਰੀ ਦੂਰ ਨੇੜੇ ਲੈ ਕੇ ਜਾਂਦੇ ਹੋ, ਕਿੱਦਾਂ ਦੇ ਲੋਕਾਂ ਦੇ ਵਿਊ ਹੈਗੇ ਆ? ਕੀ ਲੋਕੀ ਤੁਹਾਡੇ ਨਾਲ ਟੈਕਸੀ ਦੇ ਵਿੱਚ ਗੱਲਾਂ ਕਰਦੇ ਆ? ਕਿਹੜੀ ਸਰਕਾਰ ਆਉਣੀ ਚਾਹੀਦੀ ਆ? ਅਸੀਂ ਅਹ, ਕਈ ਵਾਰੀ ਅਗਲਾ ਕਹਿੰਦਾ ਅਸੀਂ ਤਾਂ ਇਹਨਾਂ ਨੂੰ ਵੋਟ ਪਾਉਣੀ ਆ ਜਾਂ ਉਹਨੂੰ ਨਹੀਂ ਪਾਉਣੀ। ਕੋਈ ਇਦਾਂ ਦੀਆਂ ਗੱਲਾਂ ਜਿਹੜੀਆਂ ਤੁਸੀਂ ਅਹ, ਸਵਾਰੀ ਨਾਲ ਸਾਂਝੀ ਕਰਦੇ ਹੋ, ਕੀ ਕਰਦੇ?
ਦੇਖੋ ਜੀ, ਮੇਰੀ ਇਹ ਗੱਲ ਹੈ ਵੀ ਸਾਡੇ ਦਸ ਸਾਲਾਂ ਦੇ ਵਿੱਚ ਗੜੀ ਦੇ ਪੁਲ ਤੋਂ ਲੈ ਕੇ ਸਤਲੁਜ ਪੁਲ ਤੱਕ ਇੰਨਾ ਕੁ ਬੁਰਾ ਹਾਲ ਰਿਹਾ ਕਾਂਗਰਸ ਦੀ ਸਰਕਾਰ ਵੇਲੇ ਵੀ, ਹੋਰ ਸਰਕਾਰਾਂ ਵੇਲੇ ਆ।
ਹੂੰ।
ਸਾਡੇ ਜੱਦੀ ਝਾੜੂ ਦੀ ਸਰਕਾਰ ਆਈ ਆ, ਬਹੁਤ ਵਧੀਆ ਸੜਕਾਂ ਬਣੀਆਂ, ਬਹੁਤ ਵਧੀਆ ਦੂਜਾ ਹੋਇਆ, ਵਧੀਆ ਕੰਮ ਹੋਇਆ, ਬਹੁਤ ਜ਼ਿਆਦਾ ਵਿਕਾਸ ਹੋਇਆ। ਤੇ
ਤੁਸੀਂ ਜੇ ਆਪਾਂ ਗੱਲ ਕਰੀਏ ਅਹ, ਸੈਂਟਰ ਦੀ, ਉੱਥੇ ਤੁਸੀਂ ਮੋਦੀ ਨੂੰ ਦੇਖਣਾ ਚਾਹੁੰਦੇ ਹੋ ਜਾਂ ਰਾਹੁਲ ਨੂੰ ਦੇਖਣਾ ਚਾਹੁੰਦੇ ਹੋ?
ਦੇਖੋ, ਜਿਸ ਹਿਸਾਬ ਨਾਲ ਸਾਡੇ ਕਿਸਾਨ ਭਰਾ ਬੈਠੇ ਆ ਧਰਨਿਆਂ ਤੇ, ਅਸੀਂ ਤਾਂ ਮੋਦੀ ਨਹੀਂ ਚਾਹੁੰਦੇ।
ਠੀਕ ਹੈ, ਤੁਸੀਂ ਰਾਹੁਲ ਨੂੰ ਚਾਹੁੰਦੇ ਹੋ?
ਬਿਲਕੁਲ ਬਿਲਕੁਲ, ਅਸੀਂ ਮੋਦੀ ਨਹੀਂ।
ਕੋਈ ਜਾਂ ਤੁਸੀਂ ਅਹ, ਆਪਣੀ ਟੈਕਸੀ ਲੈ ਕੇ ਜਾਂਦੇ ਹੋ, ਸਵਾਰੀ ਹੁੰਦੀ ਆ ਤੁਹਾਡੇ ਨਾਲ, ਕੋਈ ਅਹ, ਗੱਲ ਕਰਦੇ ਆ ਵੀ ਅਸੀਂ ਇੱਥੇ ਕਿਹੜੀ ਸਰਕਾਰ ਆਉਣੀ ਚਾਹੀਦੀ ਹੈ?
ਸਾਰੇ ਇਹੀ ਕਹਿੰਦੇ ਵੀ ਮੋਦੀ ਨਹੀਂ ਆਉਣਾ ਚਾਹੀਦਾ। ਹਾਂਜੀ, ਮੋਦੀ ਨਹੀਂ ਆਉਣਾ।
ਕੀ ਕਹਿਣਾ ਚਾਹੁੰਦੇ ਹੋ ਭਾਈ ਸਾਹਿਬ ਤੁਸੀਂ? ਕੀ ਨਾਮ?
ਮੈਂ ਕਿਹਾ ਸੰਵਿਧਾਨ ਬਦਲ ਦੂ ਤੁਹਾਡਾ ਮੋਦੀ।
ਕੌਣ? ਅੱਛਾ, ਜੇ ਮੋਦੀ ਆ ਗਿਆ?
ਵੀ ਕਹਿੰਦੇ ਹੈ ਆ ਰਾਮ ਰਾਜ, ਕਹਿੰਦੇ ਰਾਮ ਰਾਮ ਕੋ ਲਾਏ ਹੈ, ਅਹ, ਜੋ ਰਾਮ ਕੋ ਲਾਏ ਹੈ ਉਨਕੋ ਹਮ ਲਾਏਂਗੇ।
ਹਾਂ।
ਭਾਜਪਾ ਵਾਲਿਆਂ ਦਾ ਇਹ ਨਾਰਾ ਆ ਵੀ ਰਾਮ ਨੂੰ ਕੌਣ ਲਿਆਇਆ? ਰਾਮ ਤਾਂ ਪਹਿਲਾਂ ਹੀ ਕਣ ਕਣ ਚ ਵਰਤਦਾ।
ਇਹ ਰਾਮ ਦੇ ਨਾਂ ਤੇ ਵੋਟ ਲੈਣਾ ਚਾਹੁੰਦੇ ਨੇ ਜੀ।
ਹਾਂ, ਵੋਟ ਲੈਣਾ ਚਾਹੁੰਦੇ ਆ।
ਤੇ ਜੇ ਹੁਣ ਆਪਾਂ ਅ, ਉੱਪਰਲੀ ਗੱਲ ਕਰੀਏ ਸੈਂਟਰ ਦੀ, ਤੇ ਉੱਥੇ ਤੁਸੀਂ ਰਾਹੁਲ ਨੂੰ ਚਾਹੁੰਦੇ ਹੋ ਮੋਦੀ ਨੂੰ?
ਬਿਲਕੁਲ ਬਿਲਕੁਲ, ਰਾਹੁਲ ਨੂੰ ਜੀ।
ਅੱਛਾ, ਜੇ ਪੰਜਾਬ ਦੀ ਗੱਲ ਕਰੀਏ ਤਾਂ?
ਹਾਂ, ਪੰਜਾਬ 'ਚ ਤਾਂ ਹਜੇ ਹੈਗੀ ਹੋਈ ਹੈ ਜੀ ਆਮ ਆਦਮੀ ਪਾਰਟੀ ਤਿੰਨ ਸਾਲ।
ਓਕੇ।
ਹਾਂ,
ਤੇ ਇੱਥੇ ਜੇ ਹੁਣ ਇਹ ਆਪਾਂ ਗੱਲ ਕਰੀਏ ਕਿ ਟੱਕਰ ਕਿਹੜੀ ਕਿਹੜੀ ਪਾਰਟੀ ਦੀ ਆ ਪੰਜਾਬ ਦੇ ਵਿੱਚ ਐਮਪੀ ਦੇ ਲਈ?
ਟੱਕਰ ਤਾਂ ਜੀ ਦੋਹਾਂ ਦੀ ਹੈ ਜੀ, ਆਮ ਆਦਮੀ ਪਾਰਟੀ ਤੇ ਅਹ, ਕਾਂਗਰਸ।
ਹੈਂ?
ਖਿਲ ਕੇ ਮੁਰਝਾ ਗਿਆ ਜੀ। ਜਿਹੜਾ ਫੁੱਲ ਖਿਲਿਆ ਹੋਇਆ ਸੀ ਨਾ ਭਾਜਪਾ ਦਾ, ਹੁਣ ਮੁਰਝਾਣਾ ਸ਼ੁਰੂ ਹੋ ਗਿਆ।
ਅੱਛਾ, ਓਕੇ।
ਮੁਰਝਾਣਾ
ਸ਼ੁਰੂ ਹੋ ਗਿਆ ਕਿ ਹੋ ਗਿਆ?
ਹਾਂਜੀ ਹੋ ਗਿਆ, ਹੋ ਗਿਆ, ਸ਼ੁਰੂ ਹੋ ਗਿਆ, ਮੁਰਝਾਣਾ ਸ਼ੁਰੂ ਹੋ ਗਿਆ।
ਸ਼ੁਰੂ ਹੋ ਗਿਆ ਕਿ?
ਮੁਰਝਾ ਹੀ ਗਿਆ।
ਕੀ ਕਹਿਣਾ ਚਾਹੁੰਦੇ ਹੋ?
ਜੇ ਹੇਰਾ ਫੇਰੀ ਨਾ ਹੋਵੇ ਫਿਰ ਤਾਂ ਮੁਰਝਾ ਹੀ ਗਿਆ।
ਇਹ ਹੇਰਾ ਫੇਰੀ ਕਿਸ ਤਰ੍ਹਾਂ ਦੀ ਜੀ?
ਜਿਵੇਂ ਪਹਿਲਾਂ ਹੁੰਦੀ ਹੇਰਾ ਫੇਰੀ, ਮਸ਼ੀਨਾਂ ਬਦਲ ਦਿੰਦੇ ਆ ਜਦ ਇਹ ਚੱਕ ਕੇ।
ਕਿਸ ਤਰ੍ਹਾਂ, ਕੋਈ ਮਸ਼ੀਨਾਂ 'ਚ ਜਾਂ ਕੋਈ? ਅੱਛਾ
ਹਾਂ, ਜੇ ਹੇਰਾ ਫੇਰੀ ਨਾ ਹੋਵੇ ਫਿਰ ਤਾਂ ਫੁੱਲ ਮੁਰਝਾਇਆ ਹੋਇਆ, ਰਾਹੁਲ ਅੱਗੇ ਆਇਆ ਹੋਇਆ।
ਅੱਛਾ, ਇਹ ਵੈਸੇ ਹੈ ਆਪਾਂ ਨੂੰ ਵੀ ਰਾਹੁਲ ਉੱਪਰ ਆ ਰਿਹਾ ਵਾ?
ਹਾਂਜੀ ਹਾਂਜੀ, ਪੱਕਾ ਜੀ, ਪੱਕਾ ਸ਼ੋਰ ਆ।
ਹੂੰ? ਤੁਹਾਡੇ ਜਿਹੜੇ ਇੱਥੇ ਦੇ ਟੈਕਸੀ ਸਟੈਂਡ ਦੇ ਵੀ ਕੋਈ ਮੁੱਦੇ ਹੈਗੇ ਨੇ ਜੀ?
ਸਾਡੇ ਜੀ
ਦਿੱਲੀ ਦੇ ਵਿੱਚ ਤੰਗ ਕੀਤਾ ਜਾਂਦਾ ਜਦੋਂ ਸਾਡੀਆਂ ਗੱਡੀਆਂ ਬਹੁਤ ਵਧੀਆ ਨੇ, ਸਾਨੂੰ ਉੱਥੇ ਗੱਡੀ ਨਹੀਂ ਸਾਡੀ ਵੜਨ ਦਿੰਦੇ ਹੈਗੇ, ਪਾਣੀਪਤ ਨਹੀਂ ਟੱਪਣ ਦਿੰਦੇ ਹੈਗੇ।
ਤੇ ਕੀ ਕਹਿੰਦੇ ਨੇ, ਸਾਈਡ ਤੇ ਗੱਡੀਆਂ ਲਵਾ ਕੇ ਚਲਾਨ ਵਗੈਰਾ ਕਰਦੇ ਨੇ?
ਚਲਾਨ ਵਗੈਰਾ ਕਰਦੇ ਆ, ਬਾਕੀ ਕਹਿੰਦੇ ਆ ਵੀ ਤੁਹਾਡੀਆਂ ਗੱਡੀਆਂ ਪੁਰਾਣੀਆਂ ਹੋ ਗਈਆਂ, ਜੇ ਆ ਵੋ ਆ।
ਅੱਛਾ,
ਫਿਰ ਡੇਟ ਪਾਤੀ ਇਹਨਾਂ ਨੇ ਵੀ ਇਹ ਤੋਂ ਬਾਅਦ ਜਾਣੀ ਨਹੀਂ ਗੱਡੀ।
ਕਿੰਨੀ?
ਪੰਜ ਪੰਜ ਸੱਤ ਸਾਲ ਹੀ ਆ ਜਾਂਦੀ ਉੱਥੇ ਸਾਡੀ ਗੱਡੀ ਨਵੀਂ।
ਅੱਛਾ, ਬਸ ਯਾਨੀ ਕਿ ਜੇ ਤੁਸੀਂ ਨਵੀਂ ਗੱਡੀ ਲੈ ਕੇ ਆਉਂਦੇ ਹੋ ਤੇ ਪੰਜ ਸਾਲ ਹੀ ਚੱਲੂਗੀ ਦਿੱਲੀ ਤੱਕ, ਉਸ ਤੋਂ ਬਾਅਦ ਹੈ ਉਸ ਤੋਂ ਬਾਅਦ ਕੀ ਕਹਿੰਦੇ ਨੇ?
ਦਸ ਸਾਲ ਵੈਲਿਡ ਹੈ, ਦਸ ਸਾਲ ਤੋਂ ਬਾਅਦ ਨਹੀਂ ਜਾ ਸਕਦੇ। ਜਿਵੇਂ ਹੁਣ ਵਧੀਆ ਵਧੀਆ ਗੱਡੀਆਂ ਸਾਡੇ ਕੋਲ, ਇੰਨੇ ਪੈਸੇ ਲਾਏ ਆ, ਜਿਵੇਂ ਕਹਿੰਦੇ ਵੀ ਦਸ ਸਾਲ ਪੁਰਾਣੀ ਹੋ ਗਈ, ਤੁਸੀਂ ਜਾ ਨਹੀਂ ਸਕਦੇ। ਅਸੀਂ ਕਿੱਥੇ ਲੈ ਕੇ ਜਾਈਏ ਉਹ ਗੱਡੀਆਂ ਨੂੰ? ਨਵੀਆਂ ਗੱਡੀਆਂ ਸਾਡੀਆਂ, ਅਸੀਂ ਲੋਨ ਚੱਕਿਆ, ਕਿਸ਼ਤਾਂ ਸਾਡੀਆਂ ਖੜੀਆਂ ਵਾ, ਸਾਨੂੰ ਦਿੱਲੀ ਵਿੱਚ ਐਂਟਰ ਨਹੀਂ ਹੋਣ ਦੇ ਰਿਹਾ। ਕਿੱਥੋਂ ਅਸੀਂ ਕਿਸ਼ਤਾਂ ਦੇ? ਕਬਾੜ 'ਚ ਵੇਚਦੀ ਗੱਡੀਆਂ। ਨਵੀਆਂ ਗੱਡੀਆਂ ਦੇਖੋ ਖੜੀਆਂ, ਨਿਗਾਹ ਮਾਰ ਕੇ ਖੜੋ, ਨਵੀਆਂ ਤੋਂ ਨਵੀਆਂ ਗੱਡੀਆਂ ਖੜੀਆਂ।
ਕਹਿੰਦਾ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਗੱਡੀਆਂ ਦੇ ਵੀ ਇੱਕ ਵਾਰੀ ਅ, ਕੈਮਰਾ ਮਾਰ ਦਿਓ ਤਾਂ ਕਿ ਇਹ ਉਹ ਇਹ ਨਾ ਸਮਝਣ ਕਿ ਇਹਨਾਂ ਕੋਲ ਪੁਰਾਣੀਆਂ ਗੱਡੀਆਂ ਨੇ।
ਤੇ ਇਹਨਾਂ ਗੱਡੀਆਂ ਦਿਖਾ ਦਿੱਤੀਆਂ ਗਈਆਂ। ਹੋਰ ਕੀ ਕਹਿਣਾ ਚਾਹੁੰਦੇ ਜੀ ਤੁਸੀਂ? ਤਾਂ ਹੋਰ ਤੁਹਾਨੂੰ ਕਿਹੜੀ ਕਿਹੜੀ ਸਮੱਸਿਆ ਆਉਂਦੀ ਹੈ?
ਸਾਨੂੰ ਤਾਂ ਕੋਈ ਸਮੱਸਿਆ ਨਹੀਂ ਗੀ, ਬਸ ਆਹੀ ਹੈ ਵੀ ਰੋਕਦੇ ਆ, ਸਾਡੇ ਚਲਾਨ ਕੀਤੇ ਜਾਂਦੇ ਆ।
ਗੱਡੀਆਂ ਰੋਕਦੇ ਆ, ਚਲਾਨ ਕੱਟਦੇ ਆ। ਇਹ ਜਿਹੜੀਆਂ ਤੁਸੀਂ
ਦਿੰਦਾ ਯਾਰ
ਦਿੱਲੀ ਦੇ ਵਿੱਚ
ਐਂਟਰ ਨਹੀਂ ਹੋ ਸਕਦੀਆਂ ਗੱਡੀਆਂ ਸਾਡੀਆਂ।
ਜੇ ਕਾਂਗਰਸ ਸਰਕਾਰ ਆ ਜਾਵੇ ਫਿਰ ਤੁਹਾਨੂੰ ਆਸ ਹੈ ਵੀ ਤੁਹਾਡੀ ਗੱਡੀ ਦਿੱਲੀ ਜਾ
ਫੇਰ ਆਸ ਹੈਗੀ ਆ।
ਵੀ ਦਿੱਲੀ ਦੇ ਅੰਦਰ ਗੱਡੀ ਤੁਹਾਡੀ ਜਾਣ ਦੇਣਗੇ ਨਾ?
ਹਾਂਜੀ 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 ਫੇਰ ਆਸ ਹੈਗੀ ਆ।
ਹਾਂਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਗੋਪੀ ਮਾਛੀਵਾੜਾ, ਵਾਰਡ ਨੰਬਰ ਤੇਰਾਂ ਇੰਚਾਰਜ ਆਮ ਆਦਮੀ ਪਾਰਟੀ।
ਗੋਪੀ ਜੀ, ਇਲੈਕਸ਼ਨਾਂ ਦਾ ਪੂਰਾ ਜ਼ੋਰ ਹੈ, ਪੂਰਾ ਤਾਪਮਾਨ ਜਿੱਦਾਂ ਸਮੇਂ ਦੇ ਹਿਸਾਬ ਨਾਲ ਚੱਲ ਰਿਹਾ ਵਾ, ਉਸ ਹਿਸਾਬ ਨਾਲ ਇਹ ਹੁਣ ਤੁਸੀਂ ਇਹ ਦੱਸੋ ਕਿ ਸੈਂਟਰ ਦੇ ਵਿੱਚ ਤੁਸੀਂ ਮੋਦੀ ਨੂੰ ਚਾਹੁੰਦੇ ਹੋ ਕਿ ਰਾਹੁਲ ਨੂੰ ਚਾਹੁੰਦੇ ਹੋ?
ਰਾਹੁਲ ਗਾਂਧੀ, ਇੰਡੀਆ ਗੱਠਜੋੜ। ਯੈਸ।
ਤੇ ਜੇ ਹੁਣ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ 'ਚ ਕਿਹੜੀ ਕਿਹੜੀਆਂ ਪਾਰਟੀਆਂ ਦਾ ਜ਼ੋਰ ਹੈ?
ਫਸਟ ਆਪ ਹੀ ਚੱਲ ਰਹੀ ਹੈ ਫਿਲਹਾਲ।
ਅੱਛਾ, ਬਸ ਆਪ ਚੱਲ ਰਹੀ ਹੈ।
ਹਾਂਜੀ, ਆਪ ਚੱਲ ਰਹੀ ਹੈ।
ਤੇ ਕਾਂਗਰਸ,
ਕਾਂਗਰਸ ਨੂੰ ਆਪਾਂ ਦੋ ਨੰਬਰ ਤੇ ਕਹਿ ਸਕਦੇ ਹਾਂ।
ਅਕਾਲੀ ਦਲ ਨੂੰ,
ਅਕਾਲੀ ਦਲ ਤੱਕ
ਬੀਜੇਪੀ ਨੂੰ? ਬੀਜੇਪੀ।
ਬੀਜੇਪੀ ਦਾ ਫਿਲਹਾਲ ਕੋਈ ਹੋਲਡ ਹੈ ਨਹੀਂ ਪੰਜਾਬ 'ਚ। ਹਾਂਜੀ।
ਤੁਸੀਂ ਜਿਹੜੇ ਆਪਣੀਆਂ ਤੇਰਾਂ ਸੀਟਾਂ ਨੇ, ਤੇਰਾਂ ਦੇ ਵਿੱਚੋਂ ਕਿੰਨੀਆਂ ਆਪ ਨੂੰ ਦੇ ਰਹੇ ਹੋ, ਕਿੰਨੀਆਂ ਕਾਂਗਰਸ ਨੂੰ, ਕਿੰਨੀਆਂ ਅਕਾਲੀਆਂ ਨੂੰ, ਕਿੰਨੀਆਂ ਬੀਜੇਪੀ ਨੂੰ?
ਦੇਖੋ, ਟੋਟਲ ਤੇਰਾਂ ਨੇ, ਬਾਰਾਂ ਪਲੱਸ ਇੱਕ ਤੇਰਾਂ ਹੈ ਨਾ, ਤੇ ਲਗਭਗ ਆਪ ਤੇ ਕਾਂਗਰਸ ਅਲਾਇੰਸ ਤੇ ਪਿਆ ਵੀ ਨੌ ਕੁ ਸੀਟਾਂ ਮੀਨਸ ਕਾਂਗਰਸ ਚੱਲ ਜੂਗੀ ਤੇ ਤਿੰਨ ਕੁ ਅਕਾਲੀ ਦਲ ਤੇ ਅਹ, ਕਾਂਗਰਸ ਆਪਣੇ ਆ ਸੌਰੀ ਬੀਜੇਪੀ ਕਰੀ ਜਾ ਸਕਦੀ।
ਬੀਜੇਪੀ ਕਿੱਥੇ ਦੀ ਸੀਟ ਤੁਸੀਂ ਦੇ ਰਹੇ ਹੋ? ਲੁਧਿਆਣੇ ਦੀ?
ਹੁਸ਼ਿਆਰ ਹੁਸ਼ਿਆਰ
ਹੁਸ਼ਿਆਰਪੁਰ ਤੁਹਾਨੂੰ ਸ਼ੋਰ ਹੈ ਕਿ ਉਹ ਬੀਜੇਪੀ ਲੈ ਜਾਊ?
ਨਹੀਂ ਮੀਨਸ ਲੱਗਦਾ।
ਲੱਗਦਾ।
ਹਾਂਜੀ।
ਤੇ ਜਿਹੜੀਆਂ ਤੁਸੀਂ ਕਾਂਗਰਸ ਨੂੰ ਦੇ ਰਹੇ ਹੋ ਸੀਟਾਂ, ਉਹ ਕਿੰਨੀਆਂ ਦੇ ਰਹੇ ਹੋ ਤੇ ਕਿੱਥੇ ਕਿੱਥੋਂ ਦੇ ਰਹੇ ਹੋ?
ਉਹ ਕਿੱਥੋਂ ਕਿੱਥੋਂ ਤਾਂ ਨਹੀਂ ਕਹਿ ਸਕਦੇ, ਗੈਸ ਦੇ ਸਕਦੇ ਹਾਂ ਵੀ ਮੀਨਸ ਲੱਗਦਾ ਵੀ ਇੰਨੇ ਕੁ ਸੀਟਾਂ, ਨੌ ਕੁ ਸੀਟਾਂ ਆ ਜਾਣ।
ਜੇ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਇਹ ਤੁਸੀਂ ਇਹਨਾਂ ਨੂੰ ਕਿੰਨੀਆਂ ਸੀਟਾਂ ਨੌ ਦੇ ਰਹੇ ਹੋ ਤੇ ਇਹ ਕਿੱਥੋਂ ਕਿੱਥੋਂ ਦੇ ਰਹੇ ਹੋ?
ਲਓ। ਇਹ ਆਲ ਪੰਜਾਬ ਚੋਂ, ਆਪ ਚੋਂ।
ਜਿਹੜਾ ਜੇ ਹੁਣ ਆਪਾਂ ਹਲਕਾ ਫਤਿਹਗੜ੍ਹ ਦੀ ਗੱਲ ਕਰੀਏ ਤੇ ਇਹਦੀ ਕੀ ਪੋਜੀਸ਼ਨ ਹੈ ਆਪ ਦੀ?
ਇਹਦੀ ਗੁਰਪ੍ਰੀਤ ਸਿੰਘ ਜੀਪੀ ਮੱਕੜ ਫਿਲਹਾਲ ਐਡਵਾਂਸ ਅੱਗੇ ਚੱਲ ਰਹੇ ਨੇ।
ਅੱਛਾ,
ਹਾਂਜੀ।
ਠੀਕ ਹੈ। ਤੇ ਅਮ ਅਮਰ ਵਗੈਰਾ ਦੂਜੇ
ਫਿਲਹਾਲ ਉਹ ਦੋ ਨੰਬਰ ਤੇ ਨੇ। ਹਾਂਜੀ।
ਇਹ ਵੀ ਹੋ ਸਕਦਾ ਕਿ ਟੱਕਰ ਫਸਵੀਂ ਹੋਵੇ ਤੇ ਅਮਰ ਸਿੰਘ ਲਿਜਾ ਸਕਦਾ।
ਦੇਖੋ, ਇਲੈਕਸ਼ਨ ਆ, ਇਹਦੇ ਵਿੱਚ ਕੁਝ ਵੀ ਹੋ ਸਕਦਾ, ਇਹ ਤਾਂ ਤੁਸੀਂ ਸਿਆਣੇ ਹੋ। ਹਾਂਜੀ।
ਤੇ ਚਲੋ, ਇਹ ਸੀ ਸਾਡੇ ਨਾਲ ਗੋਪੀ ਜੀ।